ਦਰਿਆ ਦਾ ਪਾਣੀ ਪੀ ਕੇ ਗੁਜ਼ਾਰਾ ਕੀਤਾ। ਬੱਤੀ ਸਾਡੇ 15 ਦਿਨ ਹੋ ਗਏ ਬੱਤੀ ਨਹੀਂ ਆਈ, ਕੱਲ੍ਹ ਦੀ ਬੱਤੀ ਜਗੀ ਸਾਡੇ ਇੱਧਰ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ, ਰਮਦਾਸ ਹਲਕੇ ਦੇ ਵਿੱਚ, ਤੇ ਇੱਥੇ ਇੰਨੀ ਕੁ ਤਬਾਹੀ ਮਚੀ ਹੋਈ ਹੈ ਕਿ ਹਲੇ ਵੀ ਜਿਹੜੇ ਇੱਥੋਂ ਦੇ ਲੋਕੀ ਨੇ, ਉੱਤੇ ਤੁਸੀਂ ਦੇਖੋ ਤੰਬੂ ਦਿਖ ਰਿਹਾ ਤੁਹਾਨੂੰ, ਕੋਠਿਆਂ ਦੇ ਉੱਤੇ ਤੰਬੂ ਲਾਏ ਹੋਏ ਨੇ ਔਰ ਨੀਹਾਂ ਜਿਹੜੀਆਂ ਨੇ ਉਹ ਮਕਾਨਾਂ ਦੀਆਂ ਹਿੱਲ ਚੁੱਕੀਆਂ ਨੇ, ਡੰਗਰ ਪਸ਼ੂ ਨੇ ਉਹ ਮਰ ਚੁੱਕੇ ਨੇ। ਹਲੇ ਵੀ ਇਹ ਆਲਮ ਹੈ ਇੱਥੋਂ ਦਾ ਕਿ ਤੰਬੂ ਲੱਗੇ ਹੋਏ ਨੇ, ਰਸੋਈ ਦਾ ਸਮਾਨ ਇਹ ਪਿਆ ਹੈ, ਗੈਸ ਸਟੋਵ ਵਗੈਰਾ। ਭੈਣ ਹੋਰੀ ਇੱਥੇ ਹੀ, ਤੁਸੀਂ ਫਿਰ ਰਾਤ ਇੱਥੇ ਹੀ ਕੱਟਦੇ ਹੋ ਬਾਹਰ ਹੀ?
ਹਾਂਜੀ, ਅਸੀਂ ਰਾਤ ਇੱਥੇ ਹੀ ਕੱਟਦੇ ਆਂ ਤੇ ਰਾਤੀ ਬਹੁਤ ਜ਼ਿਆਦਾ ਬਾਰਿਸ਼ ਹੋਣ ਡਈ ਸੀ, ਸਾਡਾ ਜਿਹੜਾ ਇੱਧਰ ਸਮਾਨ ਰੱਖਿਆ ਉਹ ਵੀ ਭਿੱਜ ਗਿਆ ਏ ਤੇ ਆਹ ਦੋ ਕੁ ਤਰਪਾਲਾਂ ਵੀਰਾਂ ਕੋਲੋਂ ਲਈਆਂ ਸੀ ਤੇ ਫਿਰ ਅਸੀਂ ਮਾੜਾ ਮੋਟਾ ਸਮਾਨ ਕੱਜਿਆ ਆਪਣਾ।
ਅੱਛਾ, ਕੋਠਿਆਂ ਤੱਕ ਨਾ ਕਹਿੰਦੇ ਮਾਰ ਪਈ ਹੋਈ ਆ, ਹਲੇ ਵੀ ਦੇਖੋ ਤੰਬੂ ਲੱਗੇ ਹੋਏ ਆ ਕੋਠਿਆਂ ਤੱਕ। ਮੈਨੂੰ ਭੈਣ ਹੋਰੀ ਦੱਸ ਰਹੀ ਸੀ, ਕਹਿੰਦੇ ਵੀ ਇੰਨਾ ਪਾਣੀ ਆ ਗਿਆ ਕਿ ਜਿਹੜੇ ਪਸ਼ੂ ਸੀਗੇ ਉਹ ਡੁੱਬ ਗਏ ਤੇ ਉਹਨਾਂ ਦੀ ਡੈਥ ਵੀ ਹੋ ਗਈ ਹੈ। ਤੇ ਉਹ ਜਿਹੜਾ ਮਕਾਨ ਹੈ ਨਾ, ਇੱਧਰ ਮਾਤਾ ਜੀ ਜਿਹੜੇ ਨੇ ਇਹ ਬੈਠੇ ਨੇ ਪਰਿਵਾਰ, ਇਹ ਇੱਧਰ ਇਹ ਜਿਹੜਾ ਮਕਾਨ ਹੈ ਇਹ ਉਹਨਾਂ ਦਾ ਮਕਾਨ ਹੈ, ਲੇਕਿਨ ਇਹ ਜਾਣ ਦਾ ਕੋਈ ਪੈਸੇਜ ਨਹੀਂ ਹੈਗਾ। ਜੇ ਜਾਣਾ ਵੀ ਪੈਂਦਾ ਉੱਥੇ ਵੀ ਕਦੇ ਕੋਈ ਇੱਕ ਦੋ ਪਸ਼ੂ ਹੈਗਾ ਕੋਈ ਤੇ ਉਹਨੂੰ ਵੀ ਜੇ ਦਾਣਾ ਪੱਠਾ ਪਾਉਣਾ ਪੈਂਦਾ ਹੈ ਤਾਂ ਉਹ ਫਿਰ ਕਿਸੇ ਤਰੀਕੇ ਨਾਲ ਵਿੱਚ ਨੂੰ ਪਾਣੀ ਦੇ ਗੁਜ਼ਰ ਕੇ ਫਿਰ ਜਾਣਾ ਪੈਂਦਾ। ਸਾਰਾ ਪਰਿਵਾਰ ਇੱਥੇ ਬੈਠਾ। ਫਰਿੱਜ ਵੀ ਤੁਸੀਂ ਵੇਖੋ ਬਾਹਰ, ਫਰਨੀਚਰ ਵਗੈਰਾ ਜੋ ਵੀ ਸੀਗਾ ਉਹ ਸਾਰਾ ਦਾ ਸਾਰਾ ਤਬਾਹ ਹੋ ਗਿਆ। ਔਰ ਇਹ ਸਿਰਫ ਇੱਕ ਤੁਹਾਨੂੰ ਕਹਾਣੀ ਦਿਖਾ ਰਹੇ ਹਾਂ ਇੱਕ ਪਰਿਵਾਰ ਦੀ। ਇਸ ਤਰੀਕੇ ਨਾਲ ਇਸ ਏਰੀਏ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਇਸ ਤਰੀਕੇ ਨਾਲ ਵਾਪਰਿਆ, ਕਿੰਨੇ ਮਕਾਨਾਂ ਦਾ ਨੁਕਸਾਨ ਹੋਇਆ, ਕਿੰਨੇ ਪਰਿਵਾਰਾਂ ਦਾ ਨੁਕਸਾਨ ਹੋਇਆ। ਤੇ ਮਦਦ ਕਹਿੰਦੇ ਸਰਕਾਰ ਵੱਲੋਂ ਉਨੀ ਨਹੀਂ ਪਹੁੰਚ ਰਹੀ। ਕੋਈ ਆਇਆ ਸਰਕਾਰ ਵੱਲੋਂ?
ਬਾਬਾ ਜੀ, ਸਰਕਾਰ ਵੱਲੋਂ ਤੇ ਇੱਥੇ ਇਸ ਟਾਈਮ ਕੋਈ ਨਹੀਂ ਆਇਆ। ਪਹਿਲਾਂ ਜਦੋਂ ਵੋਟਾਂ ਲੈਣੀਆਂ ਸੀ ਉਦੋਂ ਆਉਂਦੇ ਰਹੇ ਆ, ਤੇ ਜਦੋਂ ਹੁਣ ਸਾਡਾ ਨੁਕਸਾਨ ਹੋਇਆ ਆ, ਵੋਟਾਂ ਲੈ ਲਈਆਂ ਉਹਨਾਂ ਤੇ ਬਾਅਦ ਚ ਸਾਡੀ ਕਿਸੇ ਨੇ ਬਾਤ ਨਹੀਂ ਇੱਥੇ ਪੁੱਛੀ ਅਜੇ ਤੱਕ। ਕੋਈ ਪ੍ਰਸ਼ਾਸਨ ਕੋਈ, ਬਾਬੇ ਨਾਨਕ ਦੇ ਲੰਗਰ ਜ਼ਰੂਰ ਆਉਣ ਡੇ ਆ। ਟਰਾਲੀਆਂ ਵਾਲੇ ਵੀਰ ਪੰਜਾਬੀ ਜਿੰਨੇ ਆਪਣੇ ਭਰਾ ਆ, ਇਹ ਸਾਰੇ ਆਉਣ ਡੇ, ਲੰਗਰ ਪ੍ਰਸ਼ਾਦਾ ਦੇਣ ਡੇ ਆ। ਤੇ ਬਾਕੀ ਆ ਜੋ ਹੁਣ ਮਕਾਨਾਂ ਦਾ ਆਣ ਕੇ ਵੇਖਣ ਨਾ ਉਹ ਹਾਲਾਤ ਕੀ ਆ, ਤੇ ਕਿਸੇ ਨੇ ਅਜੇ ਤੱਕ ਸਾਡੀ ਸਾਰ ਨਹੀਂ ਲਈ ਇੱਥੇ ਆ ਕੇ।
ਮੈਨੂੰ ਮਾਤਾ ਜੀ ਦੱਸਦੇ, ਕਹਿੰਦੇ ਸੀ ਨਹੀਂ ਡਰਦੇ ਨਾ ਅਸੀਂ ਆਪਣੇ ਮਕਾਨ ਦੇ ਵਿੱਚ ਨਹੀਂ ਜਾ ਰਹੇ ਕਿਉਂਕਿ ਉਹ ਇੰਨੀ ਤਰੇੜਾਂ ਉਹਦੇ ਵਿੱਚ ਆ ਗਈਆਂ ਤੇ ਕਦੇ ਵੀ ਉਸ ਮਕਾਨ ਦੇ ਵਿੱਚ ਹਾਦਸਾ ਵੀ ਵਾਪਰ ਸਕਦਾ ਹੈ।
ਹਾਂਜੀ, ਉਹ ਮਗਰ ਦੀਆਂ ਜਿਹੜੀਆਂ ਨੀਹਾਂ ਆ ਨਾ, ਉਹ ਮਿੱਟੀ ਦੇ ਲੱਥਣ ਕਾਰਨ ਉਹ ਠਾਂਹ ਬਹਿ ਗਈਆਂ ਤੇ ਫਰਸ਼ ਫੁਰਸ਼ ਐਂ ਪੂਰੇ ਟੁੱਟ ਗਏ ਆ। ਤੇ ਉਹ ਸਾਹਮਣੇ ਤੁਸੀਂ ਵੇਖ ਸਕਦੇ ਕੰਧਾਂ ਡਿੱਗੀਆਂ ਸਾਡੀਆਂ।
ਤੇ ਇੱਧਰ ਪਸ਼ੂਆਂ ਦਾ ਵੀ ਨੁਕਸਾਨ ਹੋਇਆ ਤੁਹਾਡੇ?
ਹਾਂਜੀ ਹਾਂਜੀ, ਆਹ ਜਿਹੜਾ ਢੱਗਾ ਸੀ, ਇਹਨੂੰ ਮੈਂ ਇੱਥੋਂ ਲੱਕ ਲੱਕ ਪਾਣੀ ਦੇ ਵਿੱਚੋਂ ਕੱਢ ਕੇ ਖੜਿਆ, ਇਹਦੀਆਂ ਲੱਤਾਂ ਸਾਰੀਆਂ ਐਂ ਗਲ ਗਈਆਂ, ਵੇਖ ਲਓ ਤੁਸੀਂ ਆਪ।
ਅੱਛਾ।
ਹਾਂਜੀ।
ਉਹ ਜ਼ਖਮ ਵੀ ਦਿਖਾਈ ਦੇ ਰਹੇ ਆ।
ਜ਼ਖਮ ਵੀ ਦਿਖਾਈ ਦੇ ਰਹੇ ਆ। ਤੇ ਦਵਾਈ ਇਹਨੂੰ ਦਵਾਈ ਦਵਾਈ, ਤੇ ਵੀਰ ਆਏ ਆਪਣੇ ਪੰਜਾਬੀ, ਲੰਗਰ ਲਾਇਆ ਸੀ ਉਹਨਾਂ ਡੰਗਰਾਂ ਵਾਸਤੇ ਦਵਾਈਆਂ ਦਾ, ਤੇ ਉਹ ਫਿਰ ਇਹਨਾਂ ਨੂੰ ਦਵਾਈ ਦਵਾਈ।
ਅੱਛਾ, ਇਹ ਥੋੜ੍ਹਾ ਜਿਹਾ ਇਲਾਕਾ ਨਾ ਥੋੜ੍ਹਾ ਇਸ ਸਾਈਡ ਹੈ, ਜੇ ਅਸੀਂ ਥੋੜ੍ਹਾ ਜਿਹਾ ਹੋਰ ਜਾਂਦੇ ਨਾ, ਤਕਰੀਬਨ 1-1.5 ਕਿਲੋਮੀਟਰ ਜੇ ਅਸੀਂ ਹੋਰ ਇੱਧਰ ਚਲੇ ਜਾਈਏ ਇਸ ਸਾਈਡ ਤੇ, ਉੱਥੇ ਇੰਨੀ ਜ਼ਿਆਦਾ ਮਾਰ ਪਈ ਹੋਈ ਹੈ, ਉੱਥੇ ਅਸੀਂ ਇੱਦਾਂ ਚੱਲ ਵੀ ਨਹੀਂ ਸਕਦੇ। ਹਲੇ ਵੀ ਉੱਥੇ ਇੰਨਾ ਗਾਰਾ ਘਰਾਂ ਦੇ ਵਿੱਚ ਵੀ, ਸੜਕਾਂ ਦੇ ਉੱਤੇ ਵੀ।
ਮਿੱਟੀ ਬਹਿ ਗਈ ਹੈ ਬਾਬਾ ਜੀ, ਮਿੱਟੀ ਹੈਗੀ ਹੈ ਦੂਜੀ ਹੈ ਰੇਤਲੀ ਮਿੱਟੀ, ਇਹਦੇ ਵਿੱਚ ਬੰਦਾ ਠਾਂ ਦਾ ਠਾਂ ਹੀ ਧੱਸਦਾ ਜਾਂਦਾ ਸੀ, ਤਾਂ ਕਰਕੇ ਪਾਣੀ ਦੇ ਵਿੱਚ ਵੜਦੇ ਨਹੀਂ ਆਪਾਂ।
ਅੱਛਾ।
ਡਰ ਇਹ ਆਉਂਦਾ ਨਾ ਵੀ ਕਿਤੇ ਮਿੱਟੀ ਠਾਂ ਬਹਿ ਨਾ ਜਾਏ।
ਹਾਂ, ਵੀ ਜਿਹੜਾ ਦਲਦਲ ਵਾਲਾ ਹਿਸਾਬ ਹੋ ਗਿਆ।
ਹਾਂਜੀ, ਦਲਦਲ ਬਣ ਗਈ ਹੈ।
ਜੀ, ਸੋ ਮਾਤਾ ਜੀ ਹੋਰੀ ਦੱਸ ਰਹੇ ਆ ਕਿ ਮਜਬੂਰੀ ਬਸ ਹੁਣ। ਮਾਤਾ ਜੀ, ਫਿਰ ਕੀ ਲੱਗਦਾ ਹੈ, ਜਿਹੜੇ ਹਾਲਾਤ ਨੇ ਹੁਣ ਇਹ ਜਿਹੜੇ ਬਣੇ ਹੋਏ ਨੇ, ਕਿੱਦਾਂ ਫਿਰ ਅੱਗੇ ਦਾ ਕੀ ਲੱਗਦਾ ਹੈ, ਕਦੋਂ ਤੱਕ ਇਹ ਠੀਕ ਹੋਏਗਾ ਹਾਲਾਤ?
ਹਾਲੇ ਤੇ ਉਤਰੇ ਪੁੱਤ ਬੈਠੇ ਆਂ, ਹਾਲੇ ਤੇ ਸਾਡੀ ਕਿਸੇ ਨੇ ਕੋਈ ਸਰਕਾਰ ਨਹੀਂ ਆਈ। ਆਹ ਜਿਹੜੇ ਬਾਹਰੋਂ ਆਉਣ ਡੇ ਨੇ ਮੁੰਡੇ ਪੰਜਾਬੀ, ਉਹ ਸਾਨੂੰ ਹਾਲੇ ਰੋਟੀ ਪਾਣੀ ਦੇ ਕੇ ਜਾਣ ਡੇ ਨੇ। ਤੇ ਕੋਠਿਆਂ ਕੁੱਲਿਆਂ ਦਾ ਤੇ ਸਾਡਾ ਤੇ ਬਹੁਤ ਹਾਲ ਮਾੜਾ ਵਾ। ਦਾਣਾ ਫੱਕਾ ਜਿਹੜਾ ਹੈਗਾ ਰੁੜ੍ਹ ਗਿਆ ਵਾ। ਡੰਗਰ ਆ ਸਾਡੇ, ਉਹ ਇਸ ਤਰ੍ਹਾਂ ਪਾਣੀ ਦੇ ਵਿੱਚ ਕੋਈ ਮਰ ਗਿਆ, ਕੋਈ ਬਚ ਗਿਆ ਵਾ।
ਅੱਛਾ, ਜਿਹੜਾ ਤੁਹਾਡਾ ਆਪਣਾ ਵੀ ਜਿਹੜਾ ਦਾਣਾ ਪੱਠਾ ਤੁਸੀਂ ਆਪਣੇ ਇਨਸਾਨਾਂ ਵਾਸਤੇ ਵੀ ਜਿੱਦਾਂ ਕਣਕ ਵਗੈਰਾ ਹੁੰਦੀ ਹੈ, ਉਹ ਵੀ ਫਿਰ ਖਰਾਬ ਹੋ ਗਈ ਸਾਰੀ?
ਉਹ ਵੀ ਸਾਰੀ ਖਰਾਬ ਹੋ ਗਈ। ਜਿਹੜੇ ਪੱਠੇ ਬੀਜੇ ਸੀ, ਉਹ ਵੀ ਸਾਡੇ ਖਰਾਬ ਹੋ ਗਏ। ਤੂੜੀ ਤੰਦ ਸਾਡਾ ਰੁੜ੍ਹ ਗਿਆ, ਭੜੋਲੇ ਦੇ ਵਿੱਚ ਦਾਣੇ ਜਿਹੜੇ ਹੈਗੇ ਖਰਾਬ ਹੋ ਗਏ ਨੇ। ਰਜਾਈਆਂ ਜੁੱਲੇ ਸਭ ਸਾਡੇ ਖਰਾਬ ਹੋ ਗਏ, ਪੇਟੀਆਂ 'ਚ ਬੈੱਡ ਬੁੱਡ ਸਾਡੇ ਸਾਰੇ ਖਰਾਬ ਹੋ ਗਏ ਅੰਦਰ।
सो दोस्तों, ये आलम है जी। मैं हिंदी में भी आपको ज़रूर बताना चाहूँगा क्योंकि नेशनल मीडिया इसको कवर नहीं कर रहा है। माता जी के कहने के अनुसार इनके जो घर में हमने जो कनक है, वो गेहूं रखी होती है, वो भी सारी भीग चुकी है और जो भी खाने का सामान था वो भी सारा का सारा ख़राब हो चुका है। इस वक्त ये आलम है कि परिवार यहाँ पे बैठा हुआ है और ये आगे का जो गुजारा कर रहे हैं, सिर्फ और सिर्फ जो संस्थाएं हैं, जो लोग आ रहे हैं अपने तौर के ऊपर सेवा करने के लिए, उनके सहारे इनका भी जीवन चल रहा है। ਤੇ ਵੀਰੇ, ਹੁਣ ਜਿੱਦਾਂ ਮੈਂ ਦੇਖ ਰਿਹਾ ਇੱਥੇ ਸਾਰੇ ਤੁਹਾਡੇ ਪੱਠੇ ਸੀਗੇ, ਉਹ ਪਰੇ ਤੱਕ ਤੁਸੀਂ ਦੇਖੋ ਨਾ, ਥੋੜ੍ਹਾ ਜਿਹਾ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰੀਏ। ਆਹ ਦੇਖੋ ਤੁਸੀਂ, ਜਿੰਨੇ ਵੀ ਕੁਛ ਵੀ ਬੀਜਿਆ ਹੋਇਆ ਸੀ ਖੇਤਾਂ ਦੇ ਵਿੱਚ, ਇਹ ਸਾਰਾ ਦਾ ਸਾਰਾ ਪਾਣੀ ਆ ਗਿਆ ਇੱਥੇ, ਸਾਰਾ ਸਾਰਾ ਖਰਾਬ ਹੋ ਗਿਆ। ਤੇ ਹੁਣ ਵੀਰੇ, ਅੱਗੇ ਦੀ ਕੀ ਲੱਗਦਾ ਹੋਇਆ ਤੁਹਾਨੂੰ?
ਅੱਗੇ ਦਾ ਪੰਜਾਬ ਸਾਡੇ ਨਾਲ ਖੜ੍ਹਾ ਹੈ। ਉਹ ਕਹਿ ਕੇ ਗਏ ਕਿ ਤੁਹਾਡੀਆਂ ਫਸਲਾਂ ਤੱਕ ਜਿੰਨਾ ਤੱਕ ਬੀਜੀਆਂ ਨਹੀਂ ਜਾਣਗੀਆਂ, ਉਦੋਂ ਤੱਕ ਤੁਹਾਨੂੰ ਮਦਦ ਜ਼ਰੂਰ ਕਰਾਂਗੇ। ਤੇ ਹੁਣ ਸਰਕਾਰਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਆ ਕਿ ਅਸੀਂ ਆਈਏ ਤੇ ਅਸੀਂ ਇਹਨਾਂ ਦਾ ਮਾਹੌਲ ਚਾਲ ਆ ਕੇ ਵੇਖੀਏ। ਜਦੋਂ ਵੋਟ ਲੈਣੀ ਉਦੋਂ ਮਤਲਬ ਇੱਥੇ ਆ, ਤੇ ਜਦੋਂ ਹੁਣ ਸਾਡੀਆਂ ਫਸਲਾਂ ਡੁੱਬੀਆਂ, ਕੋਈ ਗੱਲਬਾਤ ਨਹੀਂ ਆ। ਤੇ ਹੁਣ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਸਾਰਾ ਹਾਲਾਤ।
ਜੀ, ਸੋ ਰਮਦਾਸ ਹਲਕਾ ਪੈਂਦਾ ਜੀ ਇਹ, ਜ਼ਿਲ੍ਹਾ ਅੰਮ੍ਰਿਤਸਰ। ਆਓ ਹੁਣ ਅੱਗੇ ਚੱਲਦੇ ਹਾਂ ਤੇ ਅੱਗੇ ਤੁਹਾਨੂੰ ਵਿਖਾਉਂਦੇ ਹਾਂ। ਇੱਥੇ ਇਹ, ਵੀਰ ਜੀ, ਇਹ ਫੀਡ ਨੇ, ਕੀ ਹੈ ਇਹ?
ਇਹ ਚਾਰਾ ਦੇ ਕੇ ਗਏ ਆ ਜੀ।
ਸਰਕਾਰੀ ਦੇ ਉਹ ਸਰਕਾਰ ਨਹੀਂ ਆਈ।
ਇਹ
ਚਾਰਾ ਦੇ ਕੇ ਗਏ ਆ ਜੀ, ਇਹ ਬਾਬੇ ਨਾਨਕ ਦੇ ਜਿਹੜੇ ਲੰਗਰ ਦੀਆਂ ਆਪਣੇ ਚੱਲਣ ਡਿਆ ਪੱਠੇ ਦੱਥੇ ਦਾ, ਤੂੜੀ ਤੰਦ ਸਭ ਦੇ ਕੇ ਗਏ ਡੰਗਰਾਂ ਵਾਸਤੇ। ਸਾਡਾ ਤੇ ਚਲੋ ਨਹੀਂ ਤੂੜੀ ਰਹੀ।
ਇਹ ਮਤਲਬ ਕਿ ਸੰਸਥਾਵਾਂ ਹੀ ਦੇ ਕੇ ਆ ਰਹੀਆਂ ਨੇ?
ਸੰਸਥਾਵਾਂ ਦੇ ਸਰਕਾਰ ਵੱਲੋਂ ਨਹੀਂ ਜੀ ਆਇਆ, ਇਹ ਸਰਕਾਰ ਦਾ ਨਹੀਂ ਆਇਆ।
ਸਰਕਾਰ ਵੱਲੋਂ ਨਹੀਂ ਆਇਆ ਇਹ?
ਅੱਛਾ। ਇਹ ਬਾਬੇ ਨਾਨਕ ਦਾ ਲੰਗਰ ਆ ਜੀ।
ਦੇਖੋ ਤੁਸੀਂ, ਇਸ ਵਕਤ ਇਨਸਾਨਾਂ ਦੇ ਨਾਲ ਨਾਲ ਪਸ਼ੂਆਂ ਦਾ ਵੀ ਖਿਆਲ ਰੱਖਿਆ ਜਾ ਰਿਹਾ। ਇੱਕ ਪਾਸੇ ਇਹ ਤਸਵੀਰ ਇਦਾਂ ਦੀ ਹੈ, ਲੋਕੀ ਸ਼ਾਇਦ ਸੋਚਦੇ ਹੋਣੇ ਜੇ ਕੋਈ ਹੋਰ ਸੂਬਾ ਹੁੰਦਾ ਵੀ ਸ਼ਾਇਦ ਇਹ ਸੂਬਾ ਹੁਣ ਖਤਮ ਹੋ ਜਾਏਗਾ, ਪੰਜਾਬ ਖਤਮ ਹੋ ਜਾਏਗਾ, ਲੇਕਿਨ ਪੰਜਾਬ ਜਿਹੜਾ ਉਹ ਵਸਦਾ ਗੁਰਾਂ ਦੇ ਨਾਂ ਤੇ ਹੈ ਤੇ ਪੰਜਾਬ ਦੇ ਹੌਸਲੇ ਵੀ ਉਸੇ ਤਰੀਕੇ ਨਾਲ ਬੁਲੰਦ ਨੇ। ਪੰਜਾਬ ਨੇ ਉਹ ਸਮਾਂ ਵੀ ਵੇਖਿਆ ਜਦੋਂ ਮਾਵਾਂ ਦੇ ਜਿਹੜੇ ਗਲਾਂ ਦੇ ਵਿੱਚ ਹਾਰ ਪਾਏ ਜਾਂਦੇ ਸੀ, ਉਹਨਾਂ ਦੇ ਬੱਚਿਆਂ ਦੇ ਟੋਟੇ ਕਰਕੇ ਮਾਵਾਂ ਦੇ ਹਾਰ ਪਾਏ ਜਾਂਦੇ ਸੀ, ਲੇਕਿਨ ਉਹਨਾਂ ਮਾਵਾਂ ਨੇ ਸਿਦਕ ਨਹੀਂ ਛੱਡਿਆ, ਉਸ ਸਮੇਂ ਨੂੰ ਵੀ ਹੱਸ ਕੇ ਆਪਣੇ ਪਿੰਡੇ ਤੇ ਹੰਢਾਇਆ।
ਮਾਤਾ ਜੀ, ਇਸ ਸਮੇਂ ਨੂੰ ਵੀ ਫਿਰ ਉਸੇ ਜਜ਼ਬੇ ਨਾਲ ਗੁਜ਼ਾਰੋਗੇ?
ਉਸੇ ਦੇ ਨਾਲ ਹੀ ਗੁਜ਼ਾਰਨ ਡਏ, ਇਸ ਤਰ੍ਹਾਂ ਹੀ ਬੈਠੇ ਆਂ। 3 ਦਿਨ ਸਾਡੇ ਡੰਗਰ ਭੁੱਖੇ ਰਹੇ ਤੇ 3 ਦਿਨ ਮੁੰਡਾ ਏ ਮੇਰੇ ਤੇ ਮੇਰਾ ਇਹਨਾਂ ਦਾ ਡੈਡੀ ਇਸ ਤਰ੍ਹਾਂ ਭੁੱਖਾ ਤਿਹਾਇਆ ਬਹਿ ਰਿਹਾ, ਦਰਿਆ ਦਾ ਪਾਣੀ ਪੀ ਕੇ ਗੁਜ਼ਾਰਾ ਕੀਤਾ। ਬੱਤੀ ਸਾਡੇ 15 ਦਿਨ ਹੋ ਗਏ ਬੱਤੀ ਨਹੀਂ ਆਈ, ਕੱਲ੍ਹ ਦੀ ਬੱਤੀ ਜਗੀ ਸਾਡੇ ਇੱਧਰ।
ਅੱਛਾ, ਦਰਿਆ ਦਾ ਪਾਣੀ ਵੀ ਪੀਂਦੇ ਰਹੇ ਹੋ?
ਦਰਿਆ ਦਾ ਪਾਣੀ ਵੀ ਪੀਂਦੇ ਰਹੇ ਡੰਗਰ ਦਰਿਆ ਦੇ, ਤੇ ਡੰਗਰ ਭੁੱਖੇ ਰਹੇ ਨੇ। ਉੱਥੇ ਕੋਈ ਵਾਹ ਹੀ ਨਹੀਂ ਜਾਣ ਦੀ ਕਿਸੇ ਦੀ। ਉੱਚੇ ਥਾਂ 'ਚ ਆਪ ਹੀ ਬਹਿ ਰਹੇ ਨੇ ਤੇ ਇਹਨਾਂ ਨੂੰ ਵੀ ਬਾਹਰ ਛੱਡਿਆ ਡੰਗਰਾਂ ਨੂੰ, ਭੁੱਖੇ ਤਿਹਾਏ ਬਹਿ ਰਹੇ ਡੰਗਰ ਵੀ ਆਪ ਵੀ।
ਜੀ, ਕਿਉਂਕਿ ਉਹ ਉਸ ਸਮੇਂ ਦੀ ਗੱਲ ਦੱਸ ਰਹੇ ਨੇ ਜਦੋਂ ਪਾਣੀ ਕਾਫੀ ਜ਼ਿਆਦਾ ਸੀਗਾ ਇੱਥੇ, ਤਾਂ ਸੰਸਥਾਵਾਂ ਦਾ ਵੀ ਇੱਥੇ ਪਹੁੰਚਣਾ ਉਸ ਵਕਤ ਤੱਕ ਔਖਾ ਸੀ। ਸੋ ਉਸ ਵਕਤ ਦੀ ਗੱਲ ਦੱਸ ਰਹੇ ਕਿ ਪਾਣੀ ਵੀ ਜਿਹੜਾ ਇੱਥੇ ਸੀਗਾ ਉਹ ਕਿਸ ਤਰੀਕੇ ਨਾਲ ਪੀਤਾ ਤੇ ਗੁਜ਼ਾਰਾ ਕੀਤਾ। ਸਰਕਾਰ ਨੂੰ ਇਹਨਾਂ ਦੀ ਸਾਰ ਜ਼ਰੂਰ ਲੈਣੀ ਚਾਹੀਦੀ ਹੈ, ਕਿਉਂਕਿ ਟੈਕਸ ਲੈਣ ਵੇਲੇ ਤਾਂ ਹਰ ਕੋਈ ਆ ਜਾਂਦਾ ਹੈ। ਹੁਣ ਵੀ ਜਿਹੜਾ ਸਮਾਨ ਇਹਨਾਂ ਨੇ ਖਰੀਦਣਾ ਜਾਂ ਸੰਸਥਾਵਾਂ ਖਰੀਦ ਕੇ ਲੈ ਕੇ ਆ ਰਹੀਆਂ ਨੇ, ਉਹ ਟੈਕਸ ਦੇ ਕੇ ਬਕਾਇਦਾ ਖਰੀਦ ਕੇ ਲੈ ਕੇ ਆ ਰਹੀਆਂ ਨੇ, ਲੇਕਿਨ ਉਹ ਟੈਕਸ ਜਾ ਕਿੱਥੇ ਰਿਹਾ ਹੈ? ਜੇਕਰ ਬੰਨ੍ਹ ਵੀ ਸੰਸਥਾਵਾਂ ਨੇ ਲਾਣੇ ਨੇ, ਰਾਸ਼ਨ ਵੀ ਸੰਸਥਾਵਾਂ ਨੇ ਦੇਣਾ ਹੈ, ਪਸ਼ੂਆਂ ਦਾ ਚਾਰਾ ਵੀ ਸੰਸਥਾਵਾਂ ਨੇ ਦੇਣਾ, ਤਾਂ ਉਹ ਪੈਸੇ ਜਾ ਕਿੱਥੇ ਰਿਹਾ?